ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ।
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ।
ਕੀ ਕੀ ਮੰਗਾਂ ਨੂੰ ਲੈ ਕੇ ਤੁਸੀਂ ਜੋ ਅੱਜ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਸਾਡਾ ਜਿਹੜਾ ਹੈਗਾ ਇਹਦੇ ਵਿੱਚ 40 ਮੰਗਾਂ ਦਾ ਵੈਸੇ ਤਾਂ ਮੰਗ ਪੱਤਰ ਸੀਗਾ, ਪਰ ਜਿਹੜੀਆਂ ਕੁਝ ਕੁ ਮੰਗਾਂ ਜਿਹੜੀਆਂ ਸਾਡੀਆਂ ਬਹੁਤ ਅਹਿਮ ਨੇ, ਉਹਨਾਂ ਦੇ ਵਿੱਚੋਂ ਜਿਹੜਾ ਹੈਗਾ ਸਾਡੇ ਹਾਦਸਾਗ੍ਰਸਤ ਜਿਹੜੇ ਸਾਡੇ ਕਰਮਚਾਰੀ ਨੇ, ਜਿਹੜੇ ਲਾਈਨਾਂ ਦੇ ਉੱਤੇ ਕੰਮ ਕਰਦੇ ਸ਼ਹੀਦ ਹੋ ਜਾਂਦੇ ਨੇ, ਉਹਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਸ਼ਹੀਦ ਦਾ ਦਰਜਾ ਤੇ ਪਲੱਸ ਉਹਨਾਂ ਨੂੰ ਦਿੱਤੀ ਜਾਣ ਵਾਲੀ ਰਾਸ਼ੀ ਜਿਹੜੀ ਹੈਗਾ ਉਹ 1 ਕਰੋੜ ਦੀ ਜਿਹੜੀ ਸਾਡੀ ਮੁੱਖ ਮੰਗ ਦੇ ਵਿੱਚ ਸ਼ਾਮਲ ਹੈ। ਦੂਸਰੀ ਗੱਲ ਜਿਹੜੀ ਕੱਚੇ ਕਾਮੇ ਨੇ ਉਹਨਾਂ ਨੂੰ ਪੱਕੇ ਕਰਨ ਦਾ ਮਸਲਾ ਹੈ। ਤੀਸਰੀ ਗੱਲ ਇਹ ਹੈ ਵੀ ਜਿਹੜੇ ਠੇਕੇਦਾਰੀ ਸਿਸਟਮ ਹੈ ਉਹ ਬੰਦ ਕੀਤਾ ਜਾਵੇ ਤੇ ਹੋਰ ਮੰਗਾਂ ਦੇ ਵਿੱਚ ਜਿਹੜਾ ਹੈਗਾ ਉਹ ਸਾਰੀਆਂ ਜਿਹੜੀਆਂ 13-14 ਮੰਗਾਂ ਜਿਹੜੀਆਂ ਸਾਡੀਆਂ ਮੰਗ ਵੀ ਮੰਨੀਆਂ ਵੀ ਜਾ ਚੁੱਕੀਆਂ ਨੇ, ਜਿਹਦੇ ਕਰਕੇ ਸਾਨੂੰ ਇਹ ਨੋਟੀਫਿਕੇਸ਼ਨ ਨਾ ਹੋਣ ਤੇ ਜਿਹੜਾ ਹੈਗਾ ਇਹ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪਿਆ ਤੇ ਇਹ ਪੂਰੇ ਪੰਜਾਬ ਦੇ ਵਿੱਚ ਸਾਡੇ ਇਹ ਰੋਸ ਪ੍ਰੋਟੈਸਟ ਚੱਲ ਰਹੇ ਨੇ, ਜਿਹਦੇ ਕਰਕੇ ਸਾਡਾ ਇਹ ਪ੍ਰੋਗਰਾਮ ਜਾਰੀ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਗਦੀਪ ਸਿੰਘ ਗੁਜਰਾ।
ਜਗਦੀਪ ਜੀ, ਕੀ ਕਹਿਣਾ ਚਾਹੋਗੇ, ਕੀ ਕੀ ਮੰਗਾਂ ਨੂੰ ਲੈ ਕੇ ਜੋ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹ ਸਮੇਂ ਦੇ ਅਨੁਕੂਲ ਹੁੰਦੀਆਂ ਨੇ। ਜਿਵੇਂ ਕਿਸਾਨਾਂ ਦਾ ਇੱਕ ਅੰਦੋਲਨ ਹੈ ਪੰਜਾਬ ਦੇ ਵਿੱਚ, ਇੰਡੀਆ ਲੈਵਲ ਤੇ ਚੱਲ ਰਿਹਾ ਹੈਗਾ ਕਿ ਸਮੇਂ ਦੇ ਸੂਚਕਾਂਕਾਂ ਨਾਲ ਉਹਨਾਂ ਨੂੰ ਜੋੜਿਆ ਜਾਵੇ, ਤੇ ਉਸੇ ਤਰ੍ਹਾਂ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਆਗੂ ਸਾਹਿਬਾਨ ਨੇ, ਸਮੂਹ ਪੰਜਾਬ ਦੇ ਮੁਲਾਜ਼ਮ ਨੇ, ਤੇ ਆਪਾਂ ਭਾਵੇਂ ਬਿਜਲੀ ਬੋਰਡ ਦੀ ਗੱਲ ਕਰਦੇ ਹਾਂ, ਉਹ ਵੀ ਸਮੇਂ ਦੇ ਸੂਚਕਾਂਕਾਂ ਨਾਲ, ਸਮੇਂ ਦੇ ਹਾਲਾਤਾਂ ਨਾਲ ਆਪਣੇ ਆਪ ਨੂੰ ਜੋੜਨਾ ਚਾਹੁੰਦੇ ਨੇਗੇ। ਤੇ ਸਾਡੀ ਵੀ ਜਿਹੜੀ ਪੋਜੀਸ਼ਨ ਹੈਗੀ, ਭਾਵੇਂ ਟੈਕਨੋਲੋਜੀ ਦਾ ਯੁੱਗ ਹੈ, ਭਾਵੇਂ ਡਿਜੀਟਲ ਇੰਡੀਆ ਦੀ ਗੱਲ ਕਰਦੇ ਹਾਂ ਅਸੀਂ, ਪਰ ਜਿਹੜੇ ਸਾਡੇ ਸਾਥੀ ਨੇ ਉਹ ਜਦੋਂ ਕੋਈ ਹਾਦਸਾ ਹੁੰਦਾ 2-2 ਘੰਟੇ ਤਾਰਾਂ ਤੇ ਲਟਕਦੇ ਰਹਿੰਦੇ ਨੇ। ਸਾਡੇ ਕੋਲੇ ਇਦਾਂ ਦੀ ਕੋਈ ਟੈਕਨੋਲੋਜੀ ਨਹੀਂ ਵੀ ਅਸੀਂ ਸੇਫਟੀ ਨਾਲ ਲਾਈਨਾਂ ਦਾ ਕੰਮ ਕਰ ਸਕੀਏ। ਉਹ ਜਦੋਂ ਕਿਸੇ ਪਰਿਵਾਰ ਦਾ ਬੱਚਾ ਪਰਿਵਾਰ ਤੋਂ ਚਲਾ ਜਾਂਦਾ ਹੈ, ਛੋਟੇ ਪਰਿਵਾਰ ਨੇ, ਤੇ ਤਾਂ ਉਹ ਪਰਿਵਾਰ ਦੀ ਜਿਹੜੀ ਗੱਡੀ ਹੈ ਮੁੜ ਕੇ ਲਾਈਨ ਤੇ ਚਾੜਨ ਲਈ 30-35 ਸਾਲ ਦਾ ਸਮਾਂ ਲੱਗਦਾ ਹੈਗਾ। ਪਰ ਸਰਕਾਰ ਕੀ ਹੈ, ਲਾਸ਼ਾਂ ਤੇ ਰਾਜਨੀਤੀ ਕਰਦੀ ਹੈ। ਸਰਕਾਰ 10 ਲੱਖ ਰੁਪਏ ਦਾ, 5 ਲੱਖ ਰੁਪਏ ਦਾ ਚੈੱਕ ਮੈਨੇਜਮੈਂਟ ਤੋਂ ਕਟਾ ਕੇ ਭੋਗ ਤੇ ਦੇ ਦਿੰਦੀ ਹੈ। ਇਹ ਕੋਈ ਇਨਸਾਫ ਨਹੀਂ ਹੈਗਾ।
ਇਹ ਫੈਸਲੇ ਨੇ। ਸੋ ਬਿਜਲੀ ਬੋਰਡ ਦੇ ਮੁਲਾਜ਼ਮ ਇਨਸਾਫ ਚਾਹੁੰਦੇ ਆ, ਸਮੇਂ ਦੇ ਨਾਲ ਆਪਣੇ ਆਪ ਨੂੰ ਅਪਡੇਟ ਕਰਨਾ ਚਾਹੁੰਦੇ ਆ, ਸਮੇਂ ਦੇ ਨਾਲ ਜੋੜਨਾ ਚਾਹੁੰਦੇ ਆ। 40 ਮੰਗਾਂ ਦਾ ਇੱਕ ਜਿਹੜਾ ਬਹੁਤ ਵੱਡਾ ਚਾਰਟ ਹੈ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਮੈਨੇਜਮੈਂਟ, ਸਰਕਾਰ ਦੇ ਨੁਮਾਇੰਦੇ ਮੰਨੇ ਹੋਏ ਨੇ ਵੀ ਤੁਹਾਡੀਆਂ ਸਾਰੀਆਂ ਮੰਗਾਂ ਜਾਇਜ਼ ਨੇ ਤੇ ਲਾਗੂ ਕਰਨ ਯੋਗ ਨੇ। ਪਰ ਹਰ ਮੀਟਿੰਗ ਦੇ ਵਿੱਚ ਇੱਕ ਮਿੱਠੀ ਗੋਲੀ, ਇੱਕ ਟੌਫੀ ਚੂਸਣ ਲਈ ਦੇ ਦਿੱਤੀ ਜਾਂਦੀ ਹੈਗੀ। ਪਰ ਅੱਜ ਜਿਹੜੇ ਉਹ ਪੁਰਾਣੇ ਲੀਡਰ ਤੇ ਸਾਡੇ ਜਿਹੜੇ ਫਿਰ ਵੀ ਕਿਤੇ ਨਾ ਕਿਤੇ ਸਮਝੌਤਾ ਕਰਦੇ ਤੇ ਅੱਜ ਉਹ ਲੀਡਰ ਸਾਡੇ ਰਿਟਾਇਰ ਹੋ ਚੁੱਕੇ ਨੇ। ਜਿਹੜੀ ਨਵੀਂ ਲੀਡਰਸ਼ਿਪ ਹੈ, ਉਹ ਇਸ ਗੱਲ ਦੇ ਉੱਤੇ ਬੜੀ ਸੁਚੇਤ ਹੈ ਕਿ ਹੁਣ ਇਹ ਟਾਲ ਮਟੋਲ ਦਾ ਸਮਾਂ ਨਹੀਂ, ਹੁਣ ਇਹ ਗੱਲਾਂ ਦਾ ਸਮਾਂ ਨਹੀਂ ਰਿਹਾ। ਹੁਣ ਅੱਜ ਸਾਡੇ ਜੇ ਮੁਲਾਜ਼ਮ ਜਿਹੜੇ 1.25 ਲੱਖ ਸੀਗੇ, ਉਹ ਘਟ ਕੇ 40,000 ਰਹਿ ਗਏ ਨੇ ਤੇ 80,000 ਪੋਸਟ ਦੇ ਲਗਭਗ ਖਾਲੀ ਪੋਸਟਾਂ ਪਈਆਂ ਨੇ। ਇੱਕ ਮੁਲਾਜ਼ਮ ਦੇ ਉੱਤੇ ਤਿੰਨ ਗੁਣਾ ਭਾਰ ਵਧਿਆ ਹੋਇਆ ਕੰਮ ਦਾ। ਟੈਕਨੋਲੋਜੀ ਸਾਡੇ ਕੋਲੇ ਕੋਈ ਹੈ ਨਹੀਂਗੀ, ਲੋਕ ਨੇ ਪਰੇਸ਼ਾਨ ਹੁੰਦੇ ਨੇ। ਇੱਕ ਦਫ਼ਤਰ ਹੈ, ਇੱਕ ਸਬ ਡਿਵੀਜ਼ਨ ਹੈ, ਉੱਥੇ 10 ਤੋਂ 20 ਟਰਾਂਸਫਾਰਮਾਂ ਦੀ ਐਵਰੇਜ ਹੈ ਸੀਜ਼ਨ ਦੇ ਵਿੱਚ ਹਰ ਰੋਜ਼ ਸੜਨ ਦੀ। ਉਹ ਕੱਲਾ ਕੱਲਾ ਬੰਦਾ ਵਹੀਕਲ ਕਰਦਾ ਹੈਗਾ, ਟਰਾਂਸਫਾਰਮ ਉਤਾਰਦਾ ਹੈਗਾ ਤੇ ਉਹ ਸਟੋਰ 'ਚ ਲੈ ਕੇ ਜਾਂਦਾ ਹੈ। 20 ਗੁਣਾ ਖਰਚਾ ਪੇ ਹੋ ਰਿਹਾ ਹੈਗਾ ਇੱਕ ਸਬ ਡਿਵੀਜ਼ਨ ਦੇ ਵਿੱਚ ਲੋਕਾਂ ਦਾ, ਲੋਕਾਂ ਦੀ ਜੇਬ ਦੇ ਉੱਤੇ ਇੱਕ ਭਾਰ, ਜਦ ਕਿ ਮਹਿਕਮੇ ਕੋਲੇ ਆਪਦੇ ਵੱਡੀਆਂ ਗੱਡੀਆਂ ਸੀ, ਆਪਦੇ ਡਰਾਈਵਰ ਸੀਗੇ, ਉਹ ਗੱਡੀਆਂ ਨਕਾਰਾ ਕਰਤੀਆਂ, ਡਰਾਈਵਰਾਂ ਦੀਆਂ ਪੋਸਟਾਂ ਖਾਲੀ ਕਰਕੇ ਖਤਮ ਕਰ ਰਹੇ ਬਿਜਲੀ ਬੋਰਡ। ਕਿੱਥੇ ਉਹ 20 ਟਰਾਂਸਫਾਰਮ ਇੱਕ ਸਰਕਾਰੀ ਗੱਡੀ ਸਟੋਰ 'ਚ ਜਾਣੇ, ਕਿੱਥੇ ਉਹ 20 ਟਰਾਂਸਫਾਰਮਾਂ ਨੂੰ 20 ਲੋਕ ਜਿਹੜੇ ਸਟੋਰ 'ਚ ਲੈ ਕੇ ਜਾਂਦੇ ਆ। ਇਹਦਾ ਮਤਲਬ ਹੈ ਹਰ ਪਾਸੇ ਜਿਹੜੀ ਨੀਤੀ ਹੈਗੀ ਸਰਕਾਰ ਦੀ, ਮੈਨੇਜਮੈਂਟ ਦੀ ਨੀਤੀ ਹੈ, ਉਹ ਲੋਕਾਂ ਦੇ ਉੱਤੇ ਭਾਰ ਹੈ। ਸੋ ਬਿਜਲੀ ਬੋਰਡ ਦੀਆਂ ਜਿਹੜੀਆਂ ਜਥੇਬੰਦੀਆਂ ਚਾਹੁੰਦੀਆਂ, ਉਹ ਚਾਹੁੰਦੀਆਂ ਕਿ ਇਹ ਜਿਹੜਾ ਪਰਿਵਾਰ ਹੈ ਬਿਜਲੀ ਬੋਰਡ ਦਾ, ਇਹ ਮੁਲਾਜ਼ਮ ਇੱਕ ਪਰਿਵਾਰ ਹੈ। ਇਹ ਸਾਰੇ ਜਿਵੇਂ ਅਫਸਰ ਖੁਸ਼ ਨੇ, ਜਿਵੇਂ ਲੀਡਰ ਖੁਸ਼ ਨੇ, ਜਿਵੇਂ ਅੱਜ ਫਿਰ ਸਰਕਾਰ ਦੇ ਵਿਧਾਇਕ ਆਪਣੀਆਂ ਤਨਖਾਹਾਂ ਵਧਾਉਣ ਵਾਲੇ ਪਾਸੇ ਨੂੰ ਤੁਰੇ ਹੋਏ ਨੇ। ਤੇ ਇੱਥੇ ਜਿਹੜੇ ਇੱਕ ਜਦੋਂ ਕੋਈ ਕਿਸੇ ਬੱਚੇ ਦਾ ਐਕਸੀਡੈਂਟ ਹੁੰਦਾ ਤਾਂ ਉਹਦੇ ਲਈ ਕੋਈ ਐਦਾਂ ਦੀ ਪ੍ਰੋਵੀਜ਼ਨ ਨਹੀਂ ਹੈਗੀ ਕੈਸ਼ਲੈਸ ਵੀ ਉਹਨੂੰ ਕਿਤੇ ਵੀ ਅਸੀਂ ਦਾਖਲ ਕਰਾ ਕੇ ਉਹਦਾ ਇਲਾਜ ਸ਼ੁਰੂ ਕਰਵਾ ਲਈਏ। ਪਹਿਲਾਂ ਕੀ ਹੁੰਦਾ, ਜਦੋਂ ਐਕਸੀਡੈਂਟ ਦਾ ਪਤਾ ਲੱਗਦਾ ਤਾਂ ਨਾਲ ਦੀ ਨਾਲ ਜਿਹੜੇ ਸਮੂਹ ਮੁਲਾਜ਼ਮ ਨੇ ਪੈਸੇ ਇਕੱਠੇ ਕਰਦੇ ਆ ਕਿ ਇਹਦਾ ਇਲਾਜ ਕਰਾਉਣਾ ਹੈਗਾ। ਸੋ ਪਰਿਵਾਰ ਉਸ ਟਾਈਮ ਉਸ ਹਾਲਤ 'ਚ ਨਹੀਂ ਹੁੰਦਾ। ਇਦਾਂ ਦੀਆਂ ਬੜੀਆਂ ਜੈਨੂਅਨ ਮੰਗਾਂ, ਜਾਇਜ਼ ਮੰਗਾਂ ਜਿਹੜੀਆਂ ਡਿਜ਼ਰਵ ਕਰਦੀਆਂ ਨੇਗੀਆਂ ਸਮੇਂ ਦੇ ਮੁਤਾਬਕ, ਉਹ ਮੰਗਾਂ, ਮੰਨੀਆਂ ਹੋਈਆਂ ਮੰਗਾਂ ਦਾ ਸਿਰਫ ਅਸੀਂ ਇਹ ਚਾਹੁੰਦੇ ਹਾਂ ਵੀ ਇਹਨਾਂ ਨੂੰ ਲਾਗੂ ਕਰੋ, ਇਹਨਾਂ ਦੇ ਆਫ ਪਰ ਕਰੋ ਜੀ।